ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਇਸ ਘਰ ਚੋਂ ਕਾਫੀ ਵੀਡੀਓ ਬਣਾ ਚੁੱਕੇ ਆ ਪਹਿਲਾਂ ਵੀ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਝੋਟੀਆਂ ਤਿੰਨ, ਦੋ ਦਿਖਾਵਾਂਗੇ ਦੂਜਾ ਦੂਜਾ ਸੂਆ ਤੇ ਇੱਕ ਦਿਖਾਵਾਂਗੇ ਤੀਜੇ ਸੂਏ ਦੀ ਝੋਟੀ ਆ ਤਿਆਰ ਦੁੱਧ ਵਾਲੀ, ਦੁੱਧ ਵੀ ਚੰਗਾ ਤਿਆਰੀ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਤਿੰਨੇ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਾਈ, ਹੋਰ ਕਿਵੇਂ ਆ ਫਿਰ?
ਵਧੀਆ ਬਾਈ, ਠੀਕ ਠਾਕ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ?
ਇਧਰੋਂ ਕਰ ਲੈਨੇ ਆ ਝੋਟੀ ਤੋਂ ਸ਼ੁਰੂ।
ਅੱਜ ਨਹੀਂ ਲੈਣ ਦੀ ਗਾਂ ਗੂੰ ਕੋਈ?
ਨਾ ਬਾਈ, ਬਹਿਣਾ ਹੈ ਨਹੀਂ।
ਜਰਸੀ ਦਾ ਕੀ ਬਣਿਆ ਉਹਦਾ?
ਉਹ ਵਿਕ ਗਈ ਸੀ ਬਾਈ ਪਹਿਲੇ ਫੋਨ ਤੇ, ਬਹੁਤ ਫੋਨ ਆਏ ਉਹਦੇ।
ਠੀਕ ਆ, ਜਰਸੀ ਦੀ ਡਿਮਾਂਡ ਵਾਲੀ ਆ।
ਉਦੋਂ ਬਾਅਦ ਵੀ ਬਹੁਤ ਮਾਲ ਵਿਕ ਗਿਆ ਬਾਈ।
ਠੀਕ ਆ ਗੱਲ ਆ। ਉਦੋਂ ਬਾਅਦ ਬਿਨਾਂ ਵੀਡੀਓ ਤੋਂ ਵੀ ਬਾਈ ਚੱਕੀ ਜਾਂਦਾ ਫੱਟੇ। ਆ ਝੋਟੀ ਦੇ ਮਾਰਦੇ ਪਹਿਲਾਂ ਗੈਰੀ, ਫੇਸ ਕੁਆਲਿਟੀ ਦੀ ਮਾਰਦੇ, ਇੱਥੋਂ ਥਣ ਥਣੌੜ ਦਿਖਾ ਦੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ।
ਤੋਰ ਦੇ ਖੋਲ ਕੇ। ਦੂਜਾ ਸੂਆ, ਬੱਚਾ ਕੀ ਆ ਨਾਲ?
ਨਾਲ ਬਾਈ ਕੱਟਾ ਗਏ ਦੋ, ਇੱਕ ਆ ਝੋਟੀ, ਇੱਕ ਉਹ ਮੈਂ ਹਰਿਆਣੇ ਦੀਆਂ, ਇੱਕ ਪੰਜਾਬ ਦੀ।
ਠੀਕ ਆ ਗੱਲ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਆ ਬਾਈ।
ਦਿਨ ਛੇਵਾਂ ਸੂਈ ਨੂੰ ਤੇ ਆ ਗਈ ਜੈਡ ਬਲੈਕ। ਇੱਕ ਨੈਗੇਟਿਵ ਪੁਆਇੰਟ ਆ ਇਹਦੇ ਚ, ਕੱਲਾ ਪੂੰਛ ਪੂੰਛ ਵਾਲਾ। ਬਾਕੀ ਜੇ ਗੱਲ ਕਰ ਲਈਏ ਕਿਸੇ ਵੀ ਪੱਖ ਤੋਂ, ਝੋਟੀ ਸੱਜਣੋਂ ਹੱਥ ਨਹੀਂ ਧਰਾਉਂਦੀ ਕਿਸੇ ਵੀ ਪਾਸਿਓਂ, ਕੱਲੀ ਪੂੰਛ ਨੂੰ ਛੱਡ ਕੇ ਹੋਰ ਕਿਤੋਂ ਵੀ ਦੇਖ ਲਿਓ। ਸਿੰਗ ਵੀ ਗੋਲ ਆ ਤੇ ਆ ਗਈ ਜੈਡ ਬਲੈਕ, ਗਹਿਰੇ ਕਾਲੇ ਰੰਗ ਚ ਆ ਗਈ।
ਕੱਦ ਕਾਠ ਵਾਲੀ ਆ ਪੂਰੀ।
ਤੇ ਬਾਕੀ ਜਿਹੜਾ ਥਣ ਦਾ ਗੈਪ ਆ, ਗੈਪ ਵੀ ਬਹੁਤ ਆ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ, ਘੁਮਾ ਦੇ, ਸਮਾਰ ਕੇ ਦਿਖਾ ਦੀ ਗੈਰੀ ਓਏ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਲੱਗਿਆ ਵੀ ਫੁੱਲ ਗੈਪ ਤੇ ਆ। ਸੂਆ ਦੂਜਾ, ਛੇਵਾਂ ਦਿਨ ਸੂਈ ਨੂੰ, 12 ਲੀਟਰ ਬੌਲਾ ਇਹਦੇ ਥੱਲੇ ਇਸ ਟਾਈਮ ਹੈਗਾ ਤਿਆਰ। ਕਿੰਨਾ ਦੁੱਧ ਪਾ ਦੂਗੀ ਬਾਈ ਇਹ?
ਦੁੱਧ 15 ਕਿਲੋ ਦੀ ਗਾਰੰਟੀ ਦੇ ਦਾਂਗੇ ਬਾਈ।
15 ਦੀ ਬਾਈ ਕਹਿੰਦਾ ਗਾਰੰਟੀ ਤੇ ਦੇ ਦਾਂਗੇ। ਤੇ ਝੋਟੀ ਆ ਗਈ ਸੱਜਣੋਂ ਬਾਡੀ ਵਾਲੀ, ਕੱਦ ਵਿੱਡ ਵੀ ਫੁੱਲ ਹੈ ਤੇ ਬਾਡੀ ਵੀ ਫੁੱਲ ਹੈ ਤੇ ਚੜਾਈ ਵੀ ਬਹੁਤ ਆ ਗਈ ਉੱਤੋਂ ਬਾਡੀ ਦੀ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹੈ ਤੇ ਫੁੱਲ ਬਰੀਕ ਆ ਗਈ, ਦੁੱਧ ਵਾਲੇ ਕਰੈਕਟਰ ਆ ਗਏ ਸਾਰੇ।
ਬੇਲ ਬੂਲ ਬਹੁਤ ਆ ਬਾਈ।
ਬਾਕੀ ਇੱਥੋਂ ਗਾਰੀ ਗੈਪ ਦਿਖਾ ਦੀ, ਇੱਕ ਗਿੱਠ ਵਾਂਗੂ ਗੈਪ ਹੋਊਗਾ ਥਣਾਂ 'ਚ।
ਚਵਾਈ ਚਵੂਈ ਦੇ ਇੰਨੀ ਠੰਡੀ ਆ ਬਾਈ, ਰੂਹ ਖੁਸ਼ ਕਰਦੀ ਜਿਹੜਾ ਥੱਲੇ ਬਹਿ ਗਿਆ, ਫਸ ਜੂ ਜਿੱਦੇ ਤਿਆਰ ਹੋ ਗਈ।
ਚਵਾਈ ਵੀ ਹੈਗੀ ਆ 100 ਦੀ 100 ਤੇ ਬਾਕੀ ਉੱਤੋਂ ਬਾਡੀ ਦੀ ਚੜਾਈ ਤੇ ਰੰਗ ਰੂਪ ਦੀ ਗੱਲਬਾਤ ਕਰ ਲਈਏ, ਜੈਡ ਬਲੈਕ ਆ ਗਈ ਬਿਲਕੁਲ ਸ਼ਾਹ ਕਾਲੇ ਰੰਗ 'ਚ। ਇੱਥੋਂ ਗੈਪ ਕੇ ਰੰਗ ਹਰੀ ਹੋਰ ਦਿਖਾ ਦਈਏ। ਦੁੱਧ 12 ਲੀਟਰ ਹੈ, 15 ਦੀ ਗਾਰੰਟੀ ਦੇ ਦਾਂਗੇ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਤਾਂ ਬਾਈ ਹੱਥ ਲਾਉਣ ਦੀ ਲੋੜ ਨਹੀਂ, ਰੂਹ ਖੁਸ਼ ਕਰਦੀ ਹੈ ਜਮਾ ਫੋਕੀ ਬਾਈ, ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਬਾਈ।
ਫੋਕੀ ਜਮਾ, ਟੈਟ ਫੈਟ ਤਾਂ ਨਹੀਂ ਕਿਸੇ ਪੱਖ ਤੋਂ, ਆਹ ਤਾਂ ਨਹੀਂ ਪਾਸਾ ਪੂਸਾ ਕਿਤੋਂ,
ਬਾਦੀ ਕਰੀ ਖੜੀ ਆ ਬਾਈ ਮਾੜੀ ਮੋਟੀ।
ਊਂ ਤਾਂ ਨਹੀਂ ਪਾਸਾ ਪੂਸਾ ਆ?
ਨਾ ਨਾ ਬਾਈ।
ਪਾਸੇ ਪੂਸੇ ਵਾਲੀ ਬਾਈ ਕਹਿੰਦਾ ਗਾਰੰਟੀ ਆ, ਥੋੜੀ ਬਹੁਤੀ ਭਾਲ ਹੈ ਕਿਉਂਕਿ ਦੂਜੇ ਸੂਏ ਤੱਕ ਪਸ਼ੂ ਅਕਸਰ ਕਰ ਜਾਂਦਾ ਹੁੰਦਾ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਲੈਣ ਦੇਣ ਜਾਂ ਰੇਟ ਹੀ ਕਰਾਂਗੇ ਆਪਾਂ ਸਾਰੀਆਂ ਮੱਝਾਂ ਦੇ ਅੱਜ 1.15 ਦੀ ਝੋਟੀ ਦੇ ਦਿਆਂਗੇ।
ਇਹ ਦੇ ਦਾਂਗੇ 1,15,000 ਦੀ, 12 ਲੀਟਰ ਬੌਲੀ, ਡੰਗ ਦੋ ਡੰਗ ਚ ਪਾ ਦਾਂਗੇ ਜਿਹੜੀ ਹਾਜ਼ਰ ਹੈ।
ਮੈਂ ਨਾ ਚਾਰ ਟਾਈਮ ਤਸੱਲੀ ਕਰ ਲਈ ਬਾਈ ਇਹਦੀ।
15 ਦੀ ਓਟ ਤੇ ਦੇ ਦਾਂਗੇ ਜੇ ਅੱਜ ਕਿਸੇ ਸੱਜਣ ਨੇ ਲਿਜਾਣੀ ਆ।
ਦੇ ਦਿਆਂਗੇ। ਹਾਂ ਬਾਈ,
ਆ ਗਈ ਪਿਓਰ ਹਰਿਆਣੇ ਦੀ। ਬਾਕੀ ਇਹਦਾ ਰੰਗ ਰੂਪ, ਇਹਦੀ ਕੁਆਲਿਟੀ ਉਹ ਤੁਹਾਨੂੰ ਦੱਸਦੀ ਵੀ ਆ। ਤੇ ਹੁਣ ਆ ਜਾ, ਹਾਂ, ਤੇ ਹੁਣ ਆ ਜਾ ਗੈਰੀ 2 ਨੰਬਰ ਵਾਲੀ ਤੇ, ਇੱਥੇ ਮਾਰਦੇ ਕੈਮਰਾ।
ਜਮਾ ਕਾਲੀ ਆ ਬਾਈ, ਜਮਾ ਸ਼ਾਹ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਬਾਈ।
ਤੋਰ ਦੇ ਖੋਲ ਕੇ। ਸੂਆ ਦੂਜਾ ਤੇ ਨਾੜਾਂ ਨੂੜਾਂ ਬਹੁਤ ਆ ਗਈਆਂ ਅਡਰ ਤੇ, ਇੱਥੋਂ ਦਿਖਾ ਦੀ। ਨਾੜਾਂ ਨੂੜਾਂ ਆ ਗਈਆਂ ਅਡਰ ਤੇ ਫੁੱਲ ਇਹਦੇ ਤੇ ਸੂਆ ਦੂਜਾ।
ਸਿੰਗ ਵੀ ਇਹਦਾ ਤਕਰੀਬਨ ਆਪਾਂ ਕਹਿ ਲਈਏ ਬੰਦ ਵਾਂਗੂ ਆ ਗਿਆ, ਮੱਥੇ 'ਚ ਬੱਲ ਆ ਥੋੜਾ ਜਿਹਾ। ਤੇ ਸੂਈ ਕਿੰਨੇ ਕੁ ਟਾਈਮ ਦੀ ਆ ਇਹ?
ਥੋੜਾ ਸੂਈ ਹੋਊ ਬਾਈ 45-50 ਦਿਨਾਂ ਦੀ ਹੈ, ਪੌਣੇ ਕੁ 2 ਮਹੀਨੇ ਦੀ ਸੂਈ ਹੈਗੀ ਆ, 2 ਪੌਣੇ 2 ਮਹੀਨੇ ਦੀ।
45, ਡੇਢ ਪੌਣੇ 2 ਮਹੀਨਿਆਂ ਦੇ ਗੇੜ ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ। ਸੂਈ ਹੈਗੀ ਆ 1.5 ਤੋਂ 1.75 ਮਹੀਨਿਆਂ ਦੇ ਵਿੱਚ। ਪਰ ਜੇ ਆਰਡਰ ਦੀ ਗੱਲ ਕਰ ਲਈਏ, ਅੱਜ ਵੀ ਐਂ ਲੱਗਦਾ ਜਿਵੇਂ ਤਾਜ਼ੀ ਹੁੰਦੀ ਆ ਝੋਟੀ ਬਿਲਕੁਲ। ਦੁੱਧ ਹਾਜ਼ਰ ਕਿੰਨਾ ਬਾਈ?
ਦੁੱਧ 10 ਲੀਟਰ ਜਮਾ ਤਿਆਰ ਆ ਬਾਈ,
10 ਲੀਟਰ ਹੈਗਾ, ਡੰਗ ਤੋਂ ਡੰਗ ਚੋਣ ਵਾਲਾ।
ਖੁੱਲਾ ਬਾਈ ਖੁੱਲਾ। ਮੈਂ ਨਾ ਚਾਰ ਟਾਈਮ ਤਸੱਲੀ ਕਰ ਲੈ ਬਾਈ ਕੋਈ ਵੀ।
ਤੇ ਝੋਟੀ ਆ ਗਈ ਸ਼ਕੀਨ ਪੂਰੀ ਹਰੇਕ ਪੱਖ ਤੋਂ
ਚਵਾਈ ਦੇ ਵੀ ਨਲਕਾ ਹੀ ਆ,
ਆ, ਸ਼ਕੀਨ ਵੀ ਫੁੱਲ ਆ। ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ,
ਬੱਚਾ ਹੈ ਨਹੀਂ ਨਾਲ ਬਾਈ, ਥਾਪੀ ਤੇ ਮਿਲਦੀ ਆ, ਫੀਡ ਸੱਟ ਕੇ ਮੂਰੇ
ਅੱਖਾਂ 'ਚ ਇਹਦੇ ਜਵਾਬ ਵੀ ਆ ਗਏ ਨੀਲੀ ਵਾਲੇ। ਨੀਲੀ ਦਾ ਸੀਮਨ ਲਵਾ ਦੋਗੇ, ਨੀਲੀ ਦਾ ਬੱਚਾ ਵੀ ਚੰਗਾ ਪਾ ਦੂ, ਮੋਹਰਾ ਦਾ ਵੀ ਪਾ ਦੂ। ਤੇ ਜੇ ਗੱਲ ਕਰ ਲਈਏ, ਆ ਗਈ ਬਾਈ ਬਿਲਕੁਲ ਨਵੇਂ ਹਾਣ 'ਚ, ਦੂਜੇ ਸੂਏ 'ਚ। ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਆ ਗਿਆ। ਦੁੱਧ ਇਸ ਟਾਈਮ ਇਹਦੇ ਥੱਲੇ ਤਿਆਰੀ ਦਾ ਹੈਗਾ 10 ਕਿਲੋ ਤੇ ਮਿਲਦੀ ਬਾਈ ਕਹਿੰਦਾ ਥਾਪੀ ਤੇ ਆ, ਪਹਾੜੇ ਤੇ ਮਿਲਦੀ ਆ,
ਫੀਡ ਪਹਾੜੇ ਤੇ। ਹਾਂ ਬਾਈ, ਫੀਡ ਸੱਟ ਕੇ ਬਹਿ ਜਾ ਬਾਈ ਥੱਲੇ, ਮੈਂ ਨਾ ਸਵਾਲ ਹੀ ਨਹੀਂ ਪੈਦਾ ਬਾਈ।
ਟੀਕਾ ਟੱਪਾ ਤਾਂ ਨਹੀਂ ਮੰਗਦੀ ਆ। ਇਧਰੋਂ ਦਿਖਾ ਦੀ ਗਰੀ ਆਰਡਰ। ਚਵਾਈ ਦੀ ਕਿਵੇਂ ਆ?
ਚਵਾਈ ਦਾ ਹੱਥ ਲਾਉਣ ਦੀ ਲੋੜ ਨਹੀਂ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਜਮਾ ਦੇਣ ਲੈਣ ਇਹਦਾ 72,000 ਰੁਪਇਆ ਲਵਾਂਗੇ।
72,000 ਦੀ ਦੇ ਦਾਂਗੇ ਜਹੀ ਜੀ। ਮੰਨ ਲਾ ਵੀ ਚਲੋ 1.5 ਮਹੀਨੇ ਦੀ, 1.75 ਦੀ ਸੂਈ ਹੋ ਗਈ।
ਦਿੰਦਾ ਕੌਣ ਆ ਬਾਈ 10 ਕਿਲੋ ਵਾਲੀ 72 ਦੀ ਰੇਟ ਦੇਣੀ ਆ, ਲੱਖ ਨਾਰਮਲ ਰੇਟ ਆ ਮੱਝ ਦਾ ਹੁਣ।
ਤੇ ਆ ਗਈ ਨਵੇਂ ਹਾਣ ਜੀ, ਅਗਲੇ ਸੂਏ ਬਣਨ ਵਾਲੀ ਆਈਟਮ ਹੀ ਹੈ।
ਹਾਂ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ, ਇਹ ਆ ਗਈ ਮੱਝਾਂ 'ਚ, ਕਿਉਂਕਿ ਸੱਜਣ ਕਹਿੰਦੇ ਨੇ ਵੀ ਤੂੰ ਮੱਝਾਂ ਨੂੰ ਵੀ ਝੋਟੀਆਂ ਕਹਿ ਦੇਣਾ, ਪਰ ਮਾਤ ਇਹ ਝੋਟੀਆਂ ਨੂੰ ਪਾ ਦੂ, ਆਉਂਦੀ ਮੱਝਾਂ 'ਚ ਹਨਾ।
ਹਾਂ ਬਾਈ।
ਆਹ ਨਾਲ ਇਹਦੇ ਕੱਟੀ ਆ ਗਈ, ਕੱਟੀ ਤੇ ਵੀ ਮਾਰਦੀ ਥੋੜਾ ਜਿਹਾ ਕੈਮਰਾ ਗਹਿਰੀ ਤੇ ਖੋਲ ਕੇ ਤੋਰ ਦੇ। ਸੂਆ ਇਹਦਾ ਕਿਹੜਾ ਬਾਈ?
ਸੂਆ ਬਾਈ ਇਹਦਾ ਹੈ ਕਹਿ ਕੇ ਤੀਜਾ ਦਿੱਤੀ ਹੈ, ਚੌਥਾ ਮੰਨ ਲੈ ਕੋਈ ਤੀਜਾ ਸੂਆ।
ਠੀਕ ਆ, ਕੱਦ ਆ ਗਿਆ ਇਹਦਾ ਫੁੱਲ ਵੱਡਾ ਹਨਾ।
ਹਾਂ,
ਇਸ ਕੱਟੀ ਕਿਹੜੇ ਸਾਨ ਦੀ ਦੱਸਿਆ ਨਾਲ ਇਹਦੇ?
ਬਜਰੰਗੀ ਦੀ ਆ ਬਾਈ, ਲਜਵਾਣੇ ਵਾਲੀ।
ਬਜਰੰਗੀ ਲਜਵਾਣੇ ਵਾਲਾ ਮੇਰਾ ਖਿਆਲ ਆ ਜਿਹੜਾ ਸਾਰੇ ਹਰਿਆਣੇ 'ਚ ਉੱਚਾ ਕੱਦ ਚ ਹਨਾ।
ਹਾਂ ਬਾਈ,
ਨਾਲ ਬਜਰੰਗੀ ਦੀ ਕੱਟੀ ਆ ਤੇ ਲੇਵਾ ਰੱਖਦੀ ਆ ਜਮਾ ਠੋਸ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਫਿਕਸ ਲੇਵਾ ਰੱਖਦੀ ਆ। ਕੱਦ ਫੁੱਲ ਵੱਡਾ, ਜਾਨ ਵੀ ਫੁੱਲ ਹੈ, ਸਿੰਗ ਥੋੜਾ ਜ਼ਰੂਰ ਖੁੱਲਾ, ਪਰ ਬਾਡੀ ਵਾਲੀ ਮੈਂ ਆ। ਚਬਾਈ ਦੀ ਕਿਵੇਂ ਬਾਈ?
ਚਵਾਈ ਤਾਂ ਬਾਈ ਬਿਲਕੁਲ ਫੋਕੀ।
ਕੇਰਾਂ ਹੋਰ ਘੁਮਾ ਦੀ ਇੱਥੋਂ। ਚਬਾਈ ਦੀ ਹੈਗਾ ਬਾਈ ਕਹਿੰਦਾ ਫੋਕੀ। ਸੂਆ ਕਿੰਨੇ ਦਿਨ ਦੱਸਿਆ?
ਸੂਆ ਹੋਊਗਾ ਬਾਈ 20 ਕੁ ਦਿਨਾਂ ਦਾ ਅੱਜ।
ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ 17 ਜਮਾ ਤਿਆਰ ਆ ਬਾਈ ਹੁਣ।
17 ਕਿਲੋ ਹਾਜ਼ਰ ਆ, ਡੰਗ ਦੋ ਡੰਗ ਚੋਣ ਵਾਲਾ।
ਹਾਂ ਬਾਈ। ਹਾਂ ਬਾਈ, ਆਪਣਾ ਚਾਰ ਟਾਈਮ ਤਸੱਲੀ ਕਰ ਲੈ ਬਾਈ।
ਇਹਦੇ ਥੱਲੇ ਹੈਗਾ ਬਾਈ 17 ਕਿਲੋ ਦੁੱਧ ਹਾਜ਼ਰ, ਸੂਆ ਤੀਜਾ, ਨਾਲ ਬਜਰੰਗੀ ਲਜਵਾਣੇ ਵਾਲੇ ਦੀ ਕੱਟੀ। ਇੱਥੋਂ ਗਰੀ ਬੈਕ ਤੋਂ ਦਿਖਾ ਦੀ ਆਰਡਰ। ਤੇ ਜਾਨ ਵੀ ਮੈਚ ਫੁੱਲ ਆ ਤੇ ਬਾਡੀ ਵੀ ਫੁੱਲ ਆ, ਕੱਦ ਵੱਡ ਵੀ ਫੁੱਲ ਵੱਡਾ। ਜਿਹੜੀ ਦਾ ਦਰਮਿਆਨਾ ਹੋਊ ਦਰਮਿਆਨਾ ਦੱਸ ਦੂੰਗਾ ਤੇ ਜਿਹੜੀ ਦੀ ਕੱਦ ਵੱਡ ਵੱਡਾ ਹੋਊ ਵੱਡਾ ਦੱਸ ਦਾਂਗੇ। ਆਰਡਰ ਪਰ ਤੁਹਾਨੂੰ ਗੱਲ ਦੱਸ ਦੇਣਾ, ਸਿੰਗ ਨਾ ਕੱਲਾ ਦੇਖੋ, ਹੋਰ ਕਿਤੋਂ ਵੀ ਝੋਟੀ ਹੱਥ ਨਹੀਂ ਧਰਾਉਂਦੀ। ਆਰਡਰ ਦੀ ਗੱਲ ਕਰ ਲਈਏ, ਬਾਡੀ ਦੀ ਗੱਲ ਕਰ ਲਈਏ, ਤੇ ਨਾਲ ਜਿਹੜਾ ਪਲੱਸ ਪੁਆਇੰਟ ਆ ਬਜਰੰਗੀ ਲਜਵਾਣੇ ਵਾਲੇ ਦੀ ਆ ਗਈ ਇਹਦੇ ਨਾਲ ਸੱਜਣੋ ਕੱਟੀ।
ਤੇ ਦੁੱਧ ਆ ਜਿਹੜਾ, ਦੁੱਧ ਹਾਜ਼ਰ ਹੈਗਾ ਇਸ ਟਾਈਮ 18 ਕਿਲੋ। ਡੰਗ ਦੋ ਡੰਗ ਬਾਈ ਕੋਲੇ ਚੋ ਕੇ ਲਿਜਾ ਸਕਦਾ। 18 17 ਕਿਲੋ।
17 ਬਾਈ, 17। ਹਾਂ।
ਹਾਂ, ਹੈਗਾ 17, ਪਰ ਆਰਡਰ 10 ਦਾ ਇੱਥੋਂ ਜਮਾਂ ਐਨ ਠੋਸ ਪਿਆ, ਪੱਥਰ ਵਰਗਾ ਕਹਿ ਲਈਏ ਨਾ।
ਹਾਂ ਬਾਈ।
ਚਬਾਈ ਦੀ ਕਿਵੇਂ ਆਈ?
ਚਬਾਈ ਦੀ ਤਾਂ ਨਲਕੇ ਹੀ ਆ ਬਾਈ, ਤਿੰਨੇ ਮੰਗਿਆ ਧਰਤੀ 'ਚ ਮੋਰੇ ਕੱਢਣ ਵਾਲਾ ਕੰਮ ਹੀ ਆ।
ਠੀਕ ਹੈ ਗੱਲ। ਬਾਕੀ ਜੇ ਕਿਸੇ ਸੱਜਣ ਕੋਲੇ ਮੇਰਾ ਖਿਆਲ ਆ ਕੱਚੇ ਚ ਬਾਗੀ ਸੁਵਿਧਾ ਚੰਗੀ ਹੋ ਗਈ ਹਰਿਆਣੇ ਵਾਲੀ, ਉੱਥੇ ਵੱਧ ਸਕਦੀ ਆ ਕਿਲੋ 2 ਕਿਲੋ ਆ, ਫੇਰ ਜਾ ਸਕਦੀ ਆ 19 ਦੇ ਏੜ ਗੇੜ, ਪਰ ਫਿਲਹਾਲ ਜਿੰਨਾ ਹੈਗਾ ਓਨੇ ਹੀ ਦੱਸੀ, ਹੁਣ ਚਾਹੇ ਕਿਲੋ ਘਟਾ ਦਾ।
ਫੇਰ ਬਾਈ ਫੇਰ 19 ਕਿਲੋ ਦੁੱਧ ਦੇ ਦੂਗੀ। ਉਨਾ ਹੀ ਦੱਸਾਂ ਮੈਂ ਨਾ, ਜਿੰਨਾ ਤਿਆਰ ਆ ਬਾਈ ਓਨਾ ਦੱਸਾਂਗਾ।
ਤਿੰਨੇ ਪਸ਼ੂਆਂ ਦਾ।
ਹਾਂ, ਜਿੰਨਾ ਜਿੰਨਾ ਤਿਆਰ ਆ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਮੁੱਲ ਕਿੰਨਾ ਮਰਜ਼ੀ ਕਰਾ ਲਾ ਬਾਈ, 1.45 ਦੀ ਮੈਂ ਦੇ ਦਿਆਂਗੇ।
1,45,000 ਦੀ 17 ਕਿਲੋ ਦੁੱਧ, ਟਾਈਮ ਦੋ ਟਾਈਮ ਚਾਰ ਟਾਈਮ ਚਬਾ ਕੇ, ਨਾਲ ਬਜਰੰਗੀ ਦੀ ਕੱਟੀ।
ਚਵਾ ਕੇ ਦੇ ਦਿਆਂਗੇ। ਹਾਂ, ਮਾਣ ਤਾਣ ਮਾੜਾ ਮੋਟਾ ਕਰ ਦਿਆਂਗੇ।
ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ। ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਫੁੱਲ ਵੱਡੀ ਆ ਬਾਈ।
ਤੇ ਨੰਬਰ ਬੋਲ ਦੇ ਤੇਰਾ ਸੱਜਣਾ।
ਨੰਬਰ ਹੈਗਾ ਬਾਈ ਆਪਣਾ 7986286471, 7986286471।
ਸੰਪਰਕ ਬਾਈ ਨਾਲ ਕਰ ਲਿਓ। ਦੁੱਧ ਜਿੰਨਾ ਜਿੰਨਾ ਦੱਸਿਆ, ਡੰਗ ਦੋ ਡੰਗ ਚਾਰ ਡੰਗ ਬਾਈ ਤੋਂ ਚੋ ਕੇ ਲੈ ਜਿਓ। ਵੀਡੀਓ ਕਾਲ ਤੇ ਚਵਾ ਲਿਓ ਇੱਕ ਟਾਈਮ, ਚਾਹੇ ਇੱਕ ਟਾਈਮ ਆਪਦਾ ਆ ਕੇ ਆਪ ਚੋ ਲਿਓ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਚੀਜ਼ ਜਦੋਂ ਆਪਾਂ ਇੰਨੇ ਰੁਪਏ ਲਾ ਕੇ ਲੈਂਦੇ ਆ ਬਈ ਦੁੱਧ ਜ਼ਰੂਰ ਚੋ ਕੇ ਲਿਆ ਕਰੋ, ਕਿਉਂਕਿ ਜਦੋਂ ਤੁਸੀਂ ਚੋਂਦੇ ਨਹੀਂ ਬਾਅਦ ਚੋਂ ਕਹਿ ਦਿੰਦੇ ਬਾਈ ਸਾਡੇ ਨਾਲ ਠੱਗੀ ਹੋ ਗਈ।
ਹਾਂ ਬਾਈ, ਤਸੱਲੀ ਕਰਕੇ ਆਈ।
ਉਹ ਠੱਗੀ ਦੇ ਅੱਧੇ ਸ਼ਿਕਾਰ ਤਾਂ ਆਪਾਂ ਆਪ ਹੀ ਹੋ ਜਾਂਦੇ ਜਦੋਂ ਆਪਾਂ ਚੋਂਦੇ ਨਹੀਂ।
ਆਪ ਹੋ ਜਾਂਦੇ ਬਾਈ। ਹਾਂ।
ਤੇ ਉਰੋਂ ਪਾਸ ਕਰਕੇ ਲਿਜਾਓ ਆਪਦਾ ਸ਼ਰਲਾ ਛਿੱਟਾ ਟੈਟ ਫੈਟ ਤੇ ਦੁੱਧ ਜਿੰਨਾ ਬਾਈ ਨੇ ਦੱਸਿਆ। ਨੰਬਰ ਬਾਈ ਦਾ ਵੀਡੀਓ ਚ ਲਾ ਦੂੰਗਾ। ਤਿੰਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।